ਪੰਜਾਬ ਦੇ ਨੌਜਵਾਨਾਂ ਨੂੰ ਸਾਰੀ ਦੁਨੀਆ ਦੇ ਵਿੱਚ ਲੋਕ ਸਲਾਮ ਕਰਦੇ ਸੀ। ਇਹ ਪਾਕਿਸਤਾਨ ਸਾਡੀ ਜਵਾਨੀ ਨੂੰ ਖਰਾਬ ਕਰ ਰਿਹਾ। ਮੈਂ ਸ਼ਹਿਬਾਜ਼ ਸ਼ਰੀਫ ਸਾਹਿਬ ਨੂੰ ਇਹ ਕਹਿੰਦਾ, ਤੁਸੀਂ ਬੰਦੇ ਬਣ ਜਾਓ। ਜੇ ਤੁਸੀਂ ਬੰਦੇ ਨਹੀਂ ਬਣੋਗੇ, ਅਸੀਂ ਆਪਣੀ ਸਰਕਾਰ ਨੂੰ, ਹਿੰਦੁਸਤਾਨ ਦੀ ਸਰਕਾਰ ਨੂੰ ਪੁੱਛ ਕੇ ਐਨਓਸੀ ਲੈ ਕੇ ਤੁਹਾਨੂੰ ਘਰੋਂ ਚੱਕ ਕੇ ਲਿਆਉਂਗਾ ਮੈਂ। ਮੈਂ ਰਹਾ ਜਾਂ ਨਾ ਰਹਾ, ਨਸ਼ਾ ਨੂੰ ਜ਼ਰੂਰ ਬੰਦ ਕਰਾ ਕੇ ਛੱਡਾਂਗੇ ਅਸੀਂ, ਕਿਉਂਕਿ ਜਿਹੜੀ ਪੰਜਾਬ ਦੀ ਜਵਾਨੀ ਹੈ, ਪੰਜਾਬ ਦੀ ਜਵਾਨੀ ਜਿਹੜੀ ਹੈਗੀ ਹੈ, ਉਹ ਸਰਹੱਦਾਂ ਤੇ ਰਾਖੀ ਕਰਦੀ ਹੈ। ਇਹਦਾ ਹਮੇਸ਼ਾ ਹੀ ਨਾਮ ਹੁੰਦਾ ਹੈ। ਪੰਜਾਬੀ ਆਦਮੀ ਜਜ਼ਬਾਤੀ ਜ਼ਰੂਰ ਹੈਗੇ ਨੇ, ਨਾ ਹੀ ਰੋਜ਼ਗਾਰ ਦਿੰਦੇ ਨੇ। ਨਸ਼ੇ ਆ ਗਏ, ਨਸ਼ਿਆਂ ਦੇ ਨਾਲ ਨਾਲ ਅੱਜ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਬਿਲਕੁਲ ਹੀ ਉੱਡ ਗਿਆ ਹੈ। ਜੇ ਬਾਜ਼ਾਰ ਦੇ ਵਿੱਚ ਜਾਂਦੇ, ਕਿਤੇ ਗੋਲੀਆਂ ਚੱਲ ਜਾਂਦੀਆਂ, ਕਿਤੇ ਬੰਬ ਚੱਲ ਜਾਂਦੇ ਆ, ਕਿਸੇ ਨੂੰ ਮਾਰ ਜਾਂਦੇ ਨੇ, ਕਿਤੇ ਸਾਡੀਆਂ ਭੈਣਾਂ ਦੇ ਹੱਥਾਂ ਦੇ ਵਿੱਚੋਂ ਇਹ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਜਾਂਦੇ ਨੇ, ਕਿਸੇ ਦੇ ਹੱਥ ਦੇ ਵਿੱਚੋਂ ਕਿਸੇ ਦੇ ਗਲੇ ਚੋਂ ਚੇਨ ਲੈ ਜਾਂਦੇ ਨੇ, ਕੰਨਾਂ ਚੋਂ ਕਾਂਟੇ ਲੈ ਜਾਂਦੇ ਨੇ, ਪਰਸ ਲੈ ਜਾਂਦੇ ਨੇ। ਕਿੱਥੋਂ ਦੀ ਸਰਕਾਰ ਹੈ? ਇਸ ਕਰਕੇ ਪੰਜਾਬੀਓ, ਆਓ, ਉੱਠੋ, ਖੜੇ ਹੋ ਨੌਜਵਾਨੋ। ਅੱਗੇ ਵੀ ਜਦੋਂ ਇਨਕਲਾਬ ਲਿਆਂਦਾ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ, ਉਦੋਂ ਯੂਥ ਹੀ ਖੜੀ ਹੋਈ ਸੀ। ਅੱਜ ਸਾਡੀ ਯੂਥ ਜਿਹੜੀ ਹੈ ਇੱਕ ਰੈਲੀ ਕਰ ਰਹੀ ਹੈ। ਇਹ ਪੰਜਾਬ ਦੇ ਵਿੱਚ ਇੱਕ ਇਤਿਹਾਸਿਕ ਰੈਲੀ ਹੋਏਗੀ। ਇਹਨਾਂ ਨੂੰ ਅਸੀਂ ਜਗਾਉਣ ਦੇ ਵਾਸਤੇ ਆਏ ਹਾਂ ਕਿ ਅਸੀਂ ਡਰਦੇ ਡਰਦੇ ਕੁਛ ਨਹੀਂ। ਤੁਸੀਂ ਬੜੀਆਂ ਗੱਲਾਂ ਕੀਤੀਆਂ ਸੀ, ਤੁਸੀਂ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਾਂਗੇ, ਅਸੀਂ ਗੱਡੀਆਂ ਨਹੀਂ ਲਾਂਗੇ, ਅਸੀਂ ਆਹ ਨਹੀਂ ਕਰਾਂਗੇ। ਫਿਰ ਇਹਨਾਂ ਨੇ ਕਿਹਾ ਅਸੀਂ ਐਂਟੀ ਡਰੋਨ ਲਗਾਵਾਂਗੇ। ਅੱਜ ਐਂਟੀ ਡਰੋਨ ਸਿਸਟਮ ਦਾ ਵੀ 1.5 ਸਾਲ ਹੋ ਗਿਆ। ਜੇ ਐਂਟੀ ਡਰੋਨ ਸਿਸਟਮ ਲੱਗੇ ਹੁੰਦੇ ਤਾਂ ਮੈਂ ਸਮਝਦਾ ਕਿ ਡਰੋਨ ਇੱਥੇ ਡਿੱਗ ਹੀ ਨਹੀਂ ਸਕਦਾ ਸੀ, ਨਸ਼ਾ ਇੱਥੇ ਆ ਹੀ ਨਹੀਂ ਸਕਦਾ ਸੀ। ਸਰਕਾਰ ਕੋਈ ਕੰਮ ਨਹੀਂ ਕਰਦੀ, ਸਰਕਾਰ ਝੂਠ ਬੋਲਦੀ ਹੈ।
ਇਹ ਰੈਲੀ ਇੱਥੋਂ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਜਾਏਗੀ?
ਇਹ ਰੈਲੀ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਈ ਹੈ, ਅੱਗੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਮਾਧ ਤੱਕ ਜਾਏਗੀ। ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। ਅਸੀਂ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਆਏ ਹਾਂ।
ਇਸ ਰੈਲੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਨੌਜਵਾਨੋ, ਇਕੱਠੇ ਹੋ ਜਾਓ, ਖੜੇ ਹੋ ਜਾਓ। ਆਪਾਂ ਨਸ਼ਿਆਂ ਨੂੰ ਦੂਰ ਕਰਨਾ, ਘਰ ਘਰ ਦੇ ਵਿੱਚ ਨੌਕਰੀ ਲੈ ਕੇ ਆਉਣੀ ਹੈ। ਸਾਡੀ ਸਰਕਾਰ ਆਏਗੀ, ਮੇਰਾ ਵਾਅਦਾ ਹੈ। ਇਹ ਸਰਕਾਰ ਤਾਂ ਕਹਿੰਦੀ ਅਸੀਂ 50,000 ਨੌਕਰੀਆਂ ਦਿੱਤੀਆਂ ਨੇ। ਮੈਂ ਰੱਬ ਤੋਂ ਡਰ ਕੇ ਕਹਿੰਦਾ ਕਿ ਸਾਡਾ ਪੀਜੀਆਈ ਆਇਆ, ਜਿਹਦੇ 'ਚ 550 ਕਰੋੜ ਰੁਪਈਆ ਲੱਗ ਰਿਹਾ। ਉਹਦੇ 'ਚ ਮੈਡੀਕਲ ਕਾਲਜ, ਨਰਸਿੰਗ ਸਕੂਲ ਵੀ ਬਣਨਾ ਉਹਨੇ, ਅੱਗੇ ਹੋਰ ਸਪੈਸ਼ਲਾਈਜ਼ ਬਣਨਾ। ਜਦੋਂ ਉਹਨੇ ਪੂਰਾ ਹੋਣਾ, ਉਹਦੇ ਤੇ 4000 ਕਰੋੜ ਰੁਪਈਆ ਲੱਗਣਾ। ਅੱਜ ਉੱਥੋਂ ਦੀਆਂ ਜ਼ਮੀਨਾਂ ਦੇ ਮੁੱਲ ਦੇਖਿਆ ਤੁਸੀਂ ਕੀ ਹੈ? 25-25 ਲੱਖ ਰੁਪਈਆ ਮਰਲਾ ਲੱਗ ਉੱਥੇ ਵਿਕਦੀ ਹੈ ਜ਼ਮੀਨ।
ਸਰਕਾਰ ਜਿਹੜਾ ਬੁਲਡੋਜ਼ਰ ਐਕਸ਼ਨ ਕਰਾ ਰਹੀ ਹੈ ਕਿ ਜਿਹੜੇ ਨਸ਼ਾ ਤਸਕਰਾਂ ਦੇ ਘਰ ਤੋੜੇ ਜਾਂਦੇ, ਉਹਦੇ
ਉਹਦੇ ਵਿੱਚ ਨਾ ਸਭ ਤੋਂ ਵੱਡਾ ਇੱਕ ਬਿਆਨ ਆਇਆ ਸੀਗਾ ਆਮ ਆਦਮੀ ਪਾਰਟੀ ਦੇ ਐਮਪੀ ਦਾ ਹਰਭਜਨ ਸਿੰਘ ਦਾ, ਵੀ ਜਿਹੜੇ ਗਰੀਬਾਂ ਦੇ ਘਰ ਨਾ ਤੋੜੇ ਜਾਣ, ਉਹਨਾਂ ਨੇ ਕਿਸ ਤਰੀਕੇ ਨਾਲ ਬਣਾਏ।
ਦੇਖੋ ਗੱਲ ਇਹ,
ਤੁਸੀਂ ਉਹਨੂੰ ਕਿਵੇਂ ਵੇਖਦੇ ਹੋ?
ਆਪਾਂ ਇੱਕ ਇੱਕ ਕਰਕੇ ਸਵਾਲ ਗੱਲ ਇਹ ਹੈ ਕਿ ਦੇਖੋ, ਜੇ ਤਾਂ ਕੋਈ ਨਸ਼ੇ ਦੇ ਵਿੱਚ ਫਸਿਆ ਹੋਇਆ ਤਾਂ ਉਹਦੇ ਤੇ ਉੱਪਰ ਲੀਗਲ ਐਕਸ਼ਨ ਲੈਣਾ ਚਾਹੀਦਾ।
ਉਹੀ ਸਵਾਲ ਸੀ।
ਜੇ ਕੋਈ ਨਸ਼ਿਆਂ ਦੇ ਵਿੱਚ ਨਹੀਂ ਹੈ, ਉਹਦੇ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ। ਜਿਹੜੇ ਬੱਚੇ ਗਲਤੀ ਨਾਲ ਨਸ਼ੇ 'ਚ ਫਸ ਗਏ, ਉਹਨਾਂ ਦਾ ਇਲਾਜ ਕਰਵਾਉਣਾ ਚਾਹੀਦਾ। ਇਸ ਕਰਕੇ ਜੇ ਕਿਸੇ ਨਾਲ ਨਜਾਇਜ਼ ਹੁੰਦੀ ਤਾਂ ਨਜਾਇਜ਼ ਨਹੀਂ ਹੋਣੀ ਚਾਹੀਦੀ। ਕਾਨੂੰਨ ਨੂੰ ਆਪਦਾ ਕੰਮ ਕਰਨਾ ਚਾਹੀਦਾ। ਕਾਨੂੰਨ ਕੀ ਕਹਿੰਦਾ, ਸਾਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ।